ਬੰਦਿਆ, ਆ ਸੰਗਤ ਕਰ ਲੈ, ਇਹ ਸੰਗਤ ਤੋਂ ਬਗੈਰ ਤੇਰਾ ਪਾਰ ਉਤਾਰਾ ਨਹੀਂ ਹੈ। ਕਰ ਲੈ ਮਨਾ ਚਿੱਤ ਲਾ ਕੇ, ਮਨ ਨੂੰ ਇਕਾਗਰ ਕਰਕੇ, ਮਨ ਦੀ ਇਕਾਗਰਤਾ ਬਣਾ ਕੇ ਸਤ ਸੰਗਤ ਦੇ ਵਿੱਚ ਜੁੜ ਜਾ, ਤੇ ਇਹ ਤੋਂ ਬਗੈਰ ਤੇਰਾ ਹੋਰ ਪਾਰ ਉਤਾਰਾ ਨਹੀਂ ਹੈ। ਸਤ ਸੰਗਤ ਕੀਤੀ ਹੈ ਨਾ ਭਾਈ ਭਗੀਰਥ ਜੀ, ਭਾਈ ਜੋਧ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੰਗਤ ਕਰਨ ਵਾਲੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ, ਭੂਮੀਆਂ ਚੋਰ, ਸੱਜਣ ਠੱਗ, ਗਣਕਾ ਪਾਪਣ, ਤੇ ਜਿਹਦਾ ਬਾਣੀ ਦੇ ਵਿੱਚ ਨਾਮ ਆਉਂਦਾ, ਕਹਿੰਦੇ ਅਜਾਮਲ ਪਾਪੀ ਜੱਗ ਜਾਣੇ ਨਿਮਖ ਮਾਹੇ ਨਿਸਤਾਰਾ। ਤੇ ਅਜਾਮਲ ਪਾਪੀ ਸੰਗਤ ਕਰਦੇ, ਸੰਗਤ ਕੀਤੀ, ਜੁਗਤੀ ਮਿਲੀ ਮਹਾਂਪੁਰਖਾਂ ਦੀ, ਤੇ ਕਹਿੰਦੇ ਸਾਧ ਸੰਗਤ ਜੀ ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਤੇ ਬੰਦਿਆ ਕਹਿੰਦੇ ਜੇ ਉਹਨਾਂ ਦਾ ਪਾਰ ਉਤਾਰਾ ਹੋ ਸਕਦਾ ਤੇ ਫਿਰ ਆਪਣਾ ਕਿਉਂ ਨਹੀਂ ਹੋ ਸਕਦਾ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਉਹ ਸੱਚਖੰਡ ਜਾ ਸਕਦੇ ਆ, ਜੇ ਉਹਨਾਂ ਦੀ ਮੁਕਤੀ ਹੋ ਸਕਦੀ ਹੈ ਤੇ ਫਿਰ ਆਪਣੀ ਕਿਉਂ ਨਹੀਂ ਹੋ ਸਕਦੀ? ਉਮਰ ਦੇ ਵਿੱਚ ਆ ਕੇ ਫਿਰ ਬੰਦਾ ਜਿੱਦ ਕਰਨ ਲੱਗ ਜਾਂਦਾ ਜਵਾਕਾਂ ਵਾਂਗੂ। ਜਿਹੜਾ ਸਤ ਸੰਗਤ ਦੇ ਵਿੱਚ ਜੁੜਿਆ ਹੁੰਦਾ ਹੈ ਨਾ, ਜਿਹਨੂੰ ਬਾਣੀ ਦਾ ਇਲਮ ਹੁੰਦਾ, ਉਹ ਭਾਵੇਂ 90 ਸਾਲ ਦਾ ਹੋ ਜਾਵੇ, ਉਹਨੂੰ ਸੋਝੀ ਰਹਿੰਦੀ ਆ। ਤੇ ਸਾਧ ਸੰਗਤ ਜੀ, ਜਿਹੜਾ ਬੰਦਾ ਬਾਣੀ ਤੋਂ ਹੀਣਾ ਹੋਵੇ ਨਾ, ਉਹ ਜਿੰਨਾ ਮਰਜ਼ੀ ਫਿਰ ਮਹਾਰਾਜ ਦੇ ਕੋਲੇ ਆ ਕੇ, ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਮੱਥਾ ਟੇਕ ਜਾਣਾ, ਇਹ ਰਮਜ ਹੁੰਦੀ ਆ, ਸਮਝ ਆਣੀ। ਇਹ ਹੁੰਦਾ ਸਮਝ ਆ ਜਾਣੀ ਵੀ ਇੱਥੇ ਆ ਕੇ ਸੋਝੀ ਮਿਲ ਜਾਣੀ ਆ। ਤੇ ਜੇ ਗੁਰਦੁਆਰਾ ਸਾਹਿਬ ਆ ਕੇ ਵੀ ਸੋਝੀ ਨਹੀਂ ਲਈ ਆਪਾਂ, ਤੇ ਫਿਰ ਆਪਾਂ ਕਾਹਦੇ ਵਾਸਤੇ ਆਏ ਆ? ਬਾਣੀ ਇਸ ਚੀਜ਼ ਦੀ ਵੀ ਗਵਾਹੀ ਭਰਦੀ ਹੈ, ਬਾਣੀ ਦਾ ਬਚਨ ਹੈ। ਘਰਾਂ ਦੇ ਵਿੱਚੋਂ ਨਹੀਂ ਤਾਂ ਘਰ ਘਰ ਹੋਵੇ ਧਰਮਸਾਲ ਮਹਾਰਾਜ ਦਾ, ਪਹਿਲਾਂ ਵੀ ਬਾਣੀ 'ਚ ਬਚਨ ਕੀਤਾ, ਨਹੀਂ ਤਾਂ ਘਰੇ ਬਹਿ ਕੇ ਵੀ ਧਿਆ ਸਕਦੇ ਆ ਮਹਾਰਾਜ ਨੂੰ। ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਜੇ ਆ ਗੱਲਾਂ ਹੀ ਕਰਨੀਆਂ ਸੀ ਫਿਰ ਘਰੇ ਰਹਿ ਕੇ ਵੀ ਕਰ ਸਕਦੇ ਆ। ਆਪਾਂ ਗੁਰਦੁਆਰੇ ਕਾਹਦੇ ਲਈ ਆਉਂਦੇ ਆ? ਇਸ ਕਰਕੇ ਹੀ ਆਉਂਦੇ ਆ ਕਿ ਸਤ ਸੰਗਤ ਦੇ ਵਿੱਚ ਜੁੜ ਜਾਈਏ, ਮਨ ਇਕਾਗਰਤ ਹੋ ਜਾਵੇ, ਸੋਝੀ ਮਿਲ ਜਾਵੇ। ਤੇ ਸਾਧ ਸੰਗਤ ਦੇ ਗੁਰਦੁਆਰਾ ਸਾਹਿਬ ਆ ਕੇ ਵੀ ਆਪਾਂ ਗੁਰੂ ਘਰ ਦੇ ਵਿੱਚ ਆ ਕੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੋਏ, ਤੇ ਇਹ ਇੱਕ ਗੱਲ।